ਜੋ ਜੀ ਦੇ ਘਰੇ ਮੈਂ ਆ ਜਾਇਆ ਹੈ ਜਿਨ੍ਹਾਂ ਦਾ ਬੜੀ ਬੇਹਮੀ ਨਾਲ ਗੈਂਗਸਟਰ ਨੇ ਕਤਲ ਕੀਤਾ ਇੱਕ ਬੜਾ ਨੇਕ ਜਰਵਾ ਸੀ ਨੇ ਆਮ ਲੋਕਾਂ ਦੀ ਵੀ ਬੜੀ ਸੇਵਾ ਕਰਦੇ ਸੀ ਤੇ ਉਹਨਾਂ ਨੇ ਬੜਾ ਪਿਆਰ ਕਮਾਇਆ ਆਪਣੇ ਲਾਕੇ ਦੇ ਕੋਈ ਐਜਿੰਗ ਲੋਕਾਂ ਤੇ ਦਿਨ ਦਿਨੇ ਮਰਡਰ ਹੋਣ ਲੱਗ ਜਾਣਗੇ ਇੱਥੇ ਰਹੂੰਗਾ ਕੌਣ ਪੰਜਾਬ ਚ। ਪਿਛਲੇ 2 ਸਾਲਾਂ ਚ ਮੈਂ ਦੇਖ ਰਿਹਾ 3 ਸਾਲਾਂ ਜਦੋਂ ਇਹ ਝਾੜੂ ਵਾਲੇ ਆਏ ਆ ਹਰ ਰੋਜ਼ ਕਿਤੇ ਬੈਂਕ ਨੂੰ ਰੁਪਏ ਜਾਰੀ ਆ ਕਿਤੇ ਐਕਸਟਰੈਕਸ਼ਨ ਕੀਤੀ ਜਾ ਰਹੀ ਆ ਕਿਤੇ ਕਿਸ ਨੂੰ ਵਪਾਰੀ ਨੂੰ ਗੋਲੀ ਮਾਰੀ ਗਈ ਹੈ। ਕੱਲ ਮੈਂ ਲੁਗੇ ਸੀ ਕਿਥੇ ਡਾਕਟਰ ਸਾਹਿਬ ਕਮੋਜ ਡਾਕਟਰ ਆ ਉਹਨਾਂ ਨੇ ਗੋਲੀ ਮਾਰੀ ਐਕਸਟਰੈਕਸ਼ਨ ਵਾਸਤੇ। ਅਸਲੀ ਕਾਰਨ ਹੈ ਕਿ ਇੱਥੇ ਕੋਈ ਮੁੱਖ ਮੰਤਰੀ ਹੀ ਨਹੀਂ ਸੂਬਾ ਬਗੈਰ ਮੁੱਖ ਮੰਤਰੀ ਤੋਂ ਚੱਲ ਰਿਹਾ ਤੇ ਚਲਾ ਰਿਹਾ ਕੇਜਰੀਵਾਲ ਉੱਥੇ ਬਹਿ ਕੇ ਦਿੱਲੀ ਉਹਨੂੰ ਕੋਈ ਫਿਕਰ ਨਹੀਂ ਤੇ ਮੈਂ ਤਾਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਤੁਹਾਨੂੰ ਪੰਜਾਬ ਦੀ ਜਨਤਾ ਨੇ 92 ਸੀਟਾਂ ਦਿੱਤੀਆਂ ਅੱਥੋੜੀ ਜਿਹੀ ਵਾਲੀ ਹੈ ਅੱਜ ਜੋ ਹਾਲਾਤ ਤੁਸੀਂ ਬਣਾਤੀ ਪੰਜਾਬ ਦੀ ਜੇ ਤੁਸੀਂ ਨਾਸ ਐਕਸ਼ਨ ਲੈਂਦਾ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਹੈ ਤੇ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ ਤੇ ਸਾਰਿਆਂ ਨੂੰ ਸਾਰੇ ਇਹਨਾਂ ਦੇ ਬੰਦਿਆਂ ਨੂੰ ਖਿੱਚੋ ਨਹੀਂ ਤਾਂ ਜੇ ਹਾਲਾਤ ਵਿਗੜ ਗਏ ਐ ਜੀ ਹਾਲਾਤ ਬਣ ਜਾਣੀ ਹੈ ਇੱਥੇ ਕਾਬੂ ਨਹੀਂ ਰਹਿਣਾ ਕੁਝ ਬਸ ਵੱਡੀ ਵੱਡੀ ਕੱਟਨੀ ਹੋਈ ਆ ਅਮਨ ਅਰੋੜਾ ਜੀ ਇੱਥੇ ਆ ਗਏ ਪਿਛਲੇ 20 ਦਿਨ ਤੱਕ ਤਿੰਨ ਨੂੰ ਮਾਰ ਦਿੱਤਾ ਹੁੰਦੀ ਹੈ ਇੰਟੈਲੀਜੈਂਸ ਕੋਲ ਕੋਈ ਇੱਕ ਵੀ ਇਨਪੁਟ ਨਹੀਂ ਹੈ ਇੰਟੈਲੀਜੈਂਸ ਤੁਸੀਂ ਬੰਦੇ ਨਹੀਂ ਪੰਜਾਬ ਦਾ ਇੰਟੈਲੀਜੈਂਸ ਸਿਸਟਮ ਫੇਲ ਹੋ ਚੁੱਕਿਆ ਇੱਥੇ ਹੋ ਕੀ ਰਿਹਾ ਹੈ ਪੈਸੇ ਲੈ ਕੇ ਤਾਂ ਪੋਸਟੀਆਂ ਹੁੰਦੀਆਂ ਮੈਂ ਕਈ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਮੈਂ ਕਿਹਾ ਡਰੱਗਸ ਕਿਉਂ ਇੰਨੇ ਜ਼ਿਆਦਾ ਹੋ ਗਿਆ ਕਹਿੰਦੇ ਅਸੀਂ ਕੀ ਕਰੀਏ ਕਿ ਜਿਹੜੇ ਡਰੱਗ ਵੇਚ ਨਾਲ ਉਹਨਾਂ ਦਾ ਸਪਲਾਈਪ ਫੜਦੇ ਆਂ ਤੇ ਲੋਕਲ ਆਮ ਆਦਮੀ ਪਾਰਟੀ ਦਾ ਐਮ.ਐਲ.ਏ ਆ ਕੇ ਉਹਨੂੰ ਬਚਾ ਲੈਂਦਾ ਕਹਿੰਦਾ ਇਹਨੂੰ ਨਹੀਂ ਹੱਥ ਲਾਉਣਾ ਕਿਉਂਕਿ 5 ਲੱਖ 10 ਲੱਖ ਮਹੀਨੇ ਤੋਂ ਲਈ ਜਾਂਦੇ ਸੋ ਜਦੋਂ ਸਾਰਾ ਕੁਝ ਹੀ ਸਿਸਟਮ ਰਲ ਗਿਆ ਹੋਏ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਐਮ.ਐਲ.ਏ ਜਿੱਤੇ ਆ ਉਹ ਜਿੱਤਣ ਦੇ ਲਾਇਕ ਹੀ ਨਹੀਂ ਇੱਕ ਲੋਕਾਂ ਨੂੰ ਕਈਆਂ ਨੂੰ ਪਤਾ ਹੀ ਨਹੀਂ ਕਿ ਹੈ ਕੌਣ ਐਮਐਲਏ ਸਾਡੇ ਹਲਕੇ ਦਾ ਵੋਟਾਂ ਪੈ ਗਈਆਂ ਜਿਨ੍ਹਾਂ ਨੂੰ ਮੁਫਤ ਵੋਟਾਂ ਪੈ ਗਈਆਂ ਨਾ ਉਹਨਾਂ ਦੀ ਜੁਵਾਰ ਹੀ ਕੋਈ ਨਹੀਂ ਹੈ ਸਰ ਤੁਸੀਂ ਬਾਈਬਡਿੰਗ ਕਰਦੇ ਜਿਹੜੀ ਹੋਈ ਹੈ ਹੋ ਚੁੱਕਿਆ ਪੂਰੇ ਪੰਜਾਬ ਤੇ ਤਿੰਨਾਂ ਪਾਰਟੀਆਂ ਕੋਈ ਇਨਪੁਟ ਨਹੀਂ ਹੈ ਜੀ ਨਾ ਕੋਲ ਮੈਂ ਕਹਿੰਦਾ ਪੰਜਾਬ ਨਹੀਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਸਭ ਤੋਂ ਮਾੜੀ ਸਰਕਾਰ ਜੇ ਕਿਸੇ ਪਾਰਟੀ ਨੇ ਦਿੱਤੀ ਹੈ ਅਚਾਰੋ ਵਾਲੇ ਨੇ ਤੇ ਇਹਦੇ ਜੁਵਾਰ ਕੇਜਰੀ ਵਾਲਾ ਕਿਉਂਕਿ ਸਹੀ ਮੈਨੇ ਤੇ ਅੱਜ ਕੇਜਰੀ ਵਾਲਾ ਮੁੱਖ ਮੰਤਰੀ ਹੈ ਪੰਜਾਬ ਦਾ ਭਗਵੰਤ ਮਾਨ ਨਹੀਂ ਆਇਆ ਤੇ ਮੰਤਰੀ ਤਾਂ ਐਂ ਰੱਖੇ ਆ ਜਿਵੇਂ ਆਪਣੇ ਪੀਣ ਰੱਖੇ ਆ ਦਿੱਲੀੋਂ ਸੁਸੋਦੀਆ ਉਹ ਵੀ ਜੇਲ ਕੱਟ ਕੇ ਆਇਆ ਜੈਮ ਜਿਹੜਾ 6 ਮਹੀਨੇ ਜੇਲ ਕੱਟ ਕੇ ਆਇਆ ਸਾਰੇ ਤਾਂ ਗੈਂਗਸਟਰ ਮੈਂ ਤਾਂ ਉਦੋਂ ਅਨੇਦੇ ਵਿੱਚ ਇੰਡਸਟਰੀ ਨੂੰ ਨੈਸ਼ਨ ਮਿਲਿਆ ਸੀ ਕਹਿੰਦੇ ਅਸੀਂ ਮੈਂ ਅਸੀਂ ਪੰਜਾਬ ਨੂੰ ਛੱਡ ਕੇ ਜਾ ਰਹੇ ਆ ਮੈਂ ਕਿਹਾ ਕਿਉਂ ਉਹ ਕਹਿੰਦੇ ਇੱਕ ਤਾਂ ਗੈਂਗਸਟਰ ਸਾ ਤੋਂ ਫਰੋਤੀਆਂ ਲੈ ਰਹੇ ਆ ਤੇ ਗੈਂਗਸਟਰਾਂ ਤੋਂ ਵੱਧ ਫਰੋਤੀਆਂ ਕੇਜਰੀ ਵਾਲੇ ਲੈ ਰਹੇ ਆ ਸਾਨੂੰ ਲਿਸਟ ਆ ਜਾਂਦੀ ਹੈ ਕਿ ਕਿ 2 ਕਰੋੜ ਰੁਪਏ ਜੋ 5 ਕਰੋੜ ਰੁਪਏ ਜੋ ਅਸੀਂ ਕਿੰਨਾ ਪੈਸਾ ਭੇਜਾਂਗੇ ਕੇਜਰੀਵਾਲ ਨੂੰ ਜੇ ਮੁੱਖ ਮੰਤਰੀ ਦਾ ਲੀਡਰ ਹੀ ਫਰੋਤੀਆਂ ਲੈਣ ਲੱਗ ਜਾਏ ਫਿਰ ਬਚੂਗਾ ਕੀ